ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਕੁਝ ਕੁਝ ਦੁਕਾਨਦਾਰ ਗੁਰੂ ਅਰਜਨ ਦੇਵ ਜੀ ਮਹਾਰਾਜ ਕੋਲ ਆ ਕੇ ਕਹਿੰਦੇ, ਮਹਾਰਾਜ ਜੀ, ਸਾਡੇ ਕੰਮ ਬੜੇ ਘੱਟ ਨੇ, ਕੰਮ ਕਾਰਜ ਘਾਟਾ ਪੈ ਰਿਹਾ ਬੜਾ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਸ੍ਰੀ ਹਰਿਮੰਦਰ ਸਾਹਿਬ ਹਾਜ਼ਰੀ ਭਰਦੇ ਹੋ, ਦਰਬਾਰ ਸਾਹਿਬ ਹਾਜ਼ਰੀ ਭਰਦੇ ਹੋ, ਮੱਥਾ ਟੇਕਦੇ ਹੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਦਰ ਤੇ? ਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲਿਓ, ਤੁਸੀਂ ਕਦੀ ਰਾਮਦਾਸ ਪਾਤਸ਼ਾਹ ਜੀ ਦੀ ਦਰ ਤੇ ਆ ਕੇ ਮੱਥਾ ਟੇਕਿਆ ਹੈ? ਤੇ ਦੁਕਾਨਦਾਰ ਕਹਿੰਦੇ, ਨਹੀਂ ਗੁਰੂ ਸਾਹਿਬ, ਸਾਨੂੰ ਥੋੜ੍ਹੀ ਜਿਹੀ ਆਲਸ ਪੈ ਜਾਂਦੀ, ਕਈ ਵਾਰੀ ਨਹੀਂ ਆ ਪਾਉਂਦੇ। ਤੇ ਗੁਰੂ ਸਾਹਿਬ ਜੀ ਦੁਕਾਨਦਾਰ ਨੂੰ ਬੜੀ ਵੱਡੀ ਗੱਲ ਕਹਿੰਦੇ ਹਨ। ਕਿਸੇ ਸ਼ਹਿਰ ਦਾ ਨਾਂ ਅਰਦਾਸ ਵਿੱਚ ਨਹੀਂ ਆਇਆ, ਇੱਕ ਸ਼ਹਿਰ ਦਾ ਨਾਂ ਅਰਦਾਸ ਵਿੱਚ ਆਉਂਦਾ ਹੈ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ। ਸ੍ਰੀ ਅੰਮ੍ਰਿਤਸਰ ਸਾਹਿਬ ਮਹਾਰਾਜ ਜੀ ਦਾ ਨਾਂ ਅਰਦਾਸ ਵਿੱਚ ਆਉਂਦਾ ਹੈ, ਹੋਰ ਕਿਸੇ ਸ਼ਹਿਰ ਦਾ ਨਾਂ ਨਹੀਂ ਆਉਂਦਾ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਹਨ, ਜਿਹੜੀ ਇਹ ਮਾਇਆ ਹੈ ਨਾ, ਇਹ ਮਾਇਆ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਦਾਸੀ ਹੈ। ਸੋ ਇਸ ਦੇ ਦਰ ਤੇ ਆ ਕੇ ਮੱਥਾ ਟੇਕਿਆ ਕਰੋ, ਭਾਵੇਂ ਉਸਦੇ ਕੋਲ ਰਹਿੰਦੇ ਹੋ, ਜ਼ਰੂਰ ਮੱਥਾ ਟੇਕਣਾ ਚਾਹੀਦਾ ਹੈ। ਉਹਦੇ ਨਾਲ ਕੰਮਕਾਰ ਵਿੱਚ ਆਪੇ ਹੀ ਵਾਧੇ ਪੈਣਗੇ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ।